ਬਾਦਲਾ ਸ਼ਹਿਰ ਅੰਦਰ ਜਿੱਥੇ ਸੜਕ ਸੁਰੱਖਿਆ ਫੋਰਸ ਵੱਲੋਂ ਹੋਰ ਵੀ ਟ੍ਰੈਫਿਕ ਨੂੰ ਕਾਫੀ ਜ਼ਿਆਦਾ ਕੰਟਰੋਲ ਕੀਤਾ ਹੋਇਆ ਹੈ, ਉੱਥੇ ਸੜਕੀ ਹਾਦਸੇ ਰੋਕਣ ਵਾਸਤੇ ਵੀ ਇਹਨਾਂ ਵੱਲੋਂ ਕਾਫੀ ਜ਼ਿਆਦਾ ਇਹ ਉਪਰਾਲੇ ਕੀਤੇ ਜਾਂਦੇ ਆ। ਅਸੀਂ ਜਿਹੜੀ ਕਿ ਟ੍ਰੈਫਿਕ ਇੱਥੇ ਕਾਫੀ ਜ਼ਿਆਦਾ ਭੀੜ ਭਾੜ ਵਾਲੇ ਏਰੀਆ ਦੇ ਵਿੱਚ, ਭਗਤ ਸਿੰਘ ਚੌਕ ਦੇ ਵਿੱਚ ਅੱਜ ਸੜਕ ਸੁਰੱਖਿਆ ਫੋਰਸ ਨੇ ਅ, ਜਿਹੜੀ ਕਿ ਕੰਟਰੋਲ ਕੀਤੀ ਹੋਈ ਆ ਔਰ ਜਿਹੜੀ ਟ੍ਰੈਫਿਕ ਕਈ ਵਾਰੀ ਅ, ਅਣਗਹਿਲੀ ਨਾਲ ਚਲਾਉਂਦੇ ਆ, ਉਹਨਾਂ ਨੂੰ ਵੀ ਕਿਸ ਤਰ੍ਹਾਂ ਇਹ ਸਮਝਾਉਂਦੇ ਆ, ਅਸੀਂ ਇਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ, ਕੀ ਨਾਂ ਹੀ ਅੱਜ ਮੈਡਮ ਤੁਹਾਡਾ ਔਰ ਤੁਸੀਂ ਇੱਥੇ ਜਿਹੜਾ?
ਸਰ, ਮੇਰਾ ਨਾਮ ਯਾਦਵਿੰਦਰ ਹੈ। ਸਾਡਾ ਰੂਟ ਤਰਵੰਜਾ ਇੱਕ ਸੌ ਅੱਠ ਹੈ, ਮਵੀ ਕਲਾਂ ਤੋਂ ਖਾਨੇਵਾਲ ਤੱਕ ਆ ਅਤੇ ਸਾਡਾ ਮੇਨ ਕੰਮ ਇਹੀ ਹੁੰਦਾ, ਜਿਵੇਂ ਸਾਨੂੰ ਅੱਜ ਸੀ ਐਮ ਸਾਹਿਬ ਅਤੇ A D G P traffic, S S P ਸੜਕ ਸੁਰੱਖਿਆ ਫੋਰਸ ਵੱਲੋਂ ਸਾਨੂੰ ਹਦਾਇਤ ਦਿੱਤੀ ਗਈ ਸੀ, ਜਿਵੇਂ ਵੀ ਰੋਡ ਦੇ ਉੱਪਰ ਗੱਡੀਆਂ ਵਗੈਰਾ ਹੁੰਦੀਆਂ ਨੇਗੀਆਂ, ਉਹਨਾਂ ਨੂੰ ਦੱਸਣਾ ਕਿ ਸਹੀ ਜਗ੍ਹਾ 'ਤੇ ਪਾਰਕਿੰਗ ਕਰਨੀ ਆ, ਸਹੀ ਜਗ੍ਹਾ 'ਤੇ ਪਾਰਕ ਹੋਣੀਆਂ ਚਾਹੀਦੀਆਂ ਨੇ। ਤਾਂ ਅਸੀਂ ਆਪਣਾ ਜੋ ਸਾਨੂੰ ਮਿਲਿਆ ਸਪੀਕਰ, ਉਹਦੇ ਥਰੂ ਅਸੀਂ ਸਾਰਿਆਂ ਨੂੰ ਇਹੀ ਕਿਹਾ ਗਾ ਕਿ ਆਪਣੀਆਂ ਗੱਡੀਆਂ ਨੂੰ ਸਹੀ ਢੰਗ ਨਾਲ ਪਾਰਕ ਕਰਨ ਔਰ ਜਿਹੜਾ ਕੋਈ ਵੀ ਗਲਤੀ ਕਰਦਾ ਤਾਂ ਜਿਹੜਾ ਮੋਟਰ ਵਹੀਕਲ ਐਕਟ ਆ, ਉਹਦੇ ਅਕੋਰਡਿੰਗ ਫਿਰ ਉਹਨਾਂ ਦੇ ਉੱਪਰ ਕਾਰਵਾਈ ਹੋਊਗੀ।
ਅੱਜ ਸਵੇਰ ਦੇ ਕਿੰਨੇ ਵਜੇ ਤੋਂ ਤੁਸੀਂ ਇੱਥੇ, ਜਿਹੜੇ ਕਿ ਰੋਡ ਦੇ ਉੱਤੇ ਕਾਫੀ ਟ੍ਰੈਫਿਕ ਜਾਮ ਵੀ ਸੀਗਾ, ਔਰ ਕਿੰਨੇ ਕੁ ਸਮੇਂ ਤੋਂ ਤੁਸੀਂ ਇੱਥੇ ਲੱਗੇ ਹੋਏ ਆ ਡਿਊਟੀ ਤੇ?
ਦਸ ਵਜੇ ਉੱਠੇ, ਚਾਰ ਵਜੇ।
ਸਰ, ਵੈਸੇ ਦਸ ਵਜੇ ਤੋਂ ਲੱਗੇ ਹੋਏ ਆਂਗੇ ਅਤੇ ਉਦੋਂ ਦੇ ਲੱਗੇ ਹੋਏ ਆ। ਪਹਿਲਾਂ ਘੱਗੇ ਵਾਲੀ ਸਾਈਡ ਸੀਗੇ, ਹੁਣ ਅਸੀਂ ਇੱਥੇ ਆਏ ਆਂਗੇ।
ਕੀ ਅਪੀਲ ਕਰਦੇ ਹੋ ਤੁਸੀਂ ਵੈਸੇ ਅ, ਜਿਹੜੀ ਸੜਕ ਸੁਰੱਖਿਆ ਫੋਰਸ ਵੱਲੋਂ ਵੀ ਕਾਫੀ ਜ਼ਿਆਦਾ ਕਈ ਵਾਰੀ ਹਾਦਸੇ ਵੀ ਵਾਪਰ ਜਾਂਦੇ ਆ, ਉਹਨਾਂ ਨੂੰ ਲੋਕਾਂ ਨੂੰ ਕੀ ਸੁਝਾਅ ਦੇਣਾ ਚਾਹੋਗੇ?
ਆਪਣਾ ਨੰਬਰ।
ਸਰ, ਅਸੀਂ ਤਾਂ ਇਹੀ ਕਹਿੰਦੇ ਆਂਗੇ ਕਿ ਆਪਣਾ ਰੂਲਸ ਰੈਗੂਲੇਸ਼ਨਸ ਨੂੰ ਫੋਲੋ ਕਰਨ। ਬਾਕੀ ਅਸੀਂ ਆਪਣਾ ਨੰਬਰ ਦਿੱਤਾ ਹੋਇਆ, ਜਿਵੇਂ ਇੱਕ ਸੌ ਬਾਰਾਂ 'ਤੇ ਵੀ ਡਾਇਲ ਕਰ ਸਕਦੇ ਨੇ। ਇਸ ਤੋਂ ਬਿਨਾਂ ਜਿਵੇਂ ਸਾਡਾ ਆਪਣਾ ਨੰਬਰ ਹੈ ਅਠਾਨਵੇਂ ਇੱਕ ਸੌ ਉਣੰਜਾ ਤਰਵੰਜਾ ਇੱਕ ਸੌ ਅੱਠ। ਜੇਕਰ ਇਹਨਾਂ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਇਹ ਉਹਦੇ 'ਤੇ ਕੰਟੈਕਟ ਕਰ ਸਕਦੇ ਨੇ, ਤਾਂ ਅਸੀਂ ਬਣਦੀ ਸਹਾਇਤਾ ਕਰਾਂਗੇ ਸਰ।
ਜਿਵੇਂ ਕਿ ਅੱਜ ਸੜਕ ਸੁਰੱਖਿਆ ਫੋਰਸ ਦੇ ਜਿਹੜੇ ਕਿ ਅਧਿਕਾਰੀ ਨੇ, ਮੁਲਾਜ਼ਮ ਨੇ, ਇਹਨਾਂ ਨੇ ਅੱਜ ਇੱਥੇ ਅ, ਜਿਹੜੇ ਆਵਾਜਾਈ ਨੂੰ ਵੀ ਕੰਟਰੋਲ ਕੀਤਾ ਹੋਇਆ ਔਰ ਜਿਹੜੇ ਕਿ ਸੜਕੀ ਹਾਦਸੇ ਰੋਕਣ ਵਾਸਤੇ ਵੀ ਇਹਨਾਂ ਵੱਲੋਂ ਕਾਫੀ ਜ਼ਿਆਦਾ ਅ, ਲੋਕਾਂ ਦੀ ਸਹਾਇਤਾ ਕੀਤੀ ਜਾਂਦੀ ਹੈ। ਇਹਨਾਂ ਨੇ ਆਪਣਾ ਨੰਬਰ ਵੀ ਫਲੈਸ਼ ਕੀਤਾ ਹੈ, ਜਿਹੜਾ ਕਿ ਉਸ ਨੰਬਰ ਦੇ ਉੱਤੇ ਕਈ ਵਾਰੀ ਕੋਈ ਸੜਕੀ ਹਾਦਸਾ ਵਾਪਰ ਜਾਂਦਾ ਹੈ ਜਾਂ ਸ਼ਹਿਰ ਦੇ ਵਿੱਚ ਕਿਸੇ ਤਰ੍ਹਾਂ ਦਾ ਜਾਮ ਲੱਗਦਾ ਹੈ ਤਾਂ ਉੱਥੇ ਇਹ ਅ, ਮੌਕੇ 'ਤੇ ਪਹੁੰਚ ਜਾਂਦੇ ਹਨ। ਉਸੇ ਨੰਬਰ 'ਤੇ ਹੀ ਡਾਇਲ ਕਰਕੇ ਜਿਹੜੇ ਕਿ ਇਹਨਾਂ ਨੂੰ ਇਨਫੋਰਮੇਸ਼ਨ ਦਿੱਤੀ ਜਾ ਸਕਦੀ ਹੈ, ਤਾਂ ਜੋ ਕਿਸੇ ਵੀ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਨੂੰ ਵੀ ਰੋਕਿਆ ਜਾ ਸਕਦਾ ਹੈ ਔਰ ਜਿਹੜੇ ਲੱਗ ਰਹੇ ਜਾਮ ਉਹਨਾਂ ਨੂੰ ਵੀ ਰੋਕਿਆ ਜਾ ਸਕਦਾ ਹੈ। ਹੁਣ ਦੇਖਣਾ ਹੋਵੇਗਾ ਕਿ ਜਿਹੜੀ ਇਹ ਸੜਕ ਸੁਰੱਖਿਆ ਫੋਰਸ ਵੱਲੋਂ ਚੌਕਸੀ ਔਰ ਜਿਸ ਤਰ੍ਹਾਂ ਦੇ ਅ, ਸ਼ਲਾਘਾਯੋਗ ਕੰਮ ਕੀਤੇ ਜਾ ਰਹੇ ਨੇ, ਉਹ ਇੱਕ ਅ,